ਪੁਲਿਸ ਦੇ ਵਿੱਚ DSP ਨੂੰ ਡਿਮੋਟ ਕਰਕੇ ਵਾਪਸ ਤੋਂ ਸਿਪਾਹੀ ਬਣਾ ਦਿੱਤਾ ਗਿਆ। ਜਦੋਂ ਸੰਨ 1986 ਦੇ ਵਿੱਚ ਇੱਕ ਸ਼ਖਸ ਜਿਹੜਾ ਇਹ ਪੁਲਿਸ ਦੇ ਵਿੱਚ ਸਿਪਾਹੀ ਭਰਤੀ ਹੋਇਆ, ਹੌਲੀ-ਹੌਲੀ ਪੁਲਿਸ ਦੇ ਟੈਸਟ ਕਲੀਅਰ ਕੀਤੇ, ਪਹਿਲਾਂ ਕਾਂਸਟੇਬਲ ਬਣਿਆ, ਫਿਰ ਇਹ ਸ਼ਖਸ ਜਿਹੜਾ ਇਹ ਸਬ ਇੰਸਪੈਕਟਰ ਬਣ ਗਿਆ ਤੇ ਉਸ ਤੋਂ ਬਾਅਦ ਫਿਰ ਇੰਸਪੈਕਟਰ ਬਣਿਆ ਤੇ ਹੁਣ 54 ਸਾਲ ਦੀ ਉਮਰ ਦੇ ਵਿੱਚ ਇਹ DSP ਦੇ ਅਹੁਦੇ ਦੇ ਉੱਤੇ ਤੈਨਾਤ ਸੀਗਾ। ਪਰ ਇਸ ਸ਼ਖਸ ਨੂੰ ਡਿਮੋਟ ਕਰ ਦਿੱਤਾ ਗਿਆ, ਯਾਨੀ ਕਿ ਇਹਨੂੰ ਮੁੜ ਕੇ ਇੱਕ ਵਾਰ ਫੇਰ ਤੋਂ 54 ਸਾਲ ਦੀ ਉਮਰ ਦੇ ਵਿੱਚ ਸਿਪਾਹੀ ਬਣਾ ਦਿੱਤਾ ਗਿਆ। ਹੁਣ ਤੁਸੀਂ ਹੈਰਾਨ ਹੋਵੋਗੇ ਵੀ ਅਜਿਹਾ ਕੀ ਕਰ ਦਿੱਤਾ ਇਸ DSP ਨੇ ਕਿ ਇਸ ਸ਼ਖਸ ਨੂੰ DSP ਤੋਂ ਮੁੜ ਕੇ ਇੱਕ ਵਾਰ ਫੇਰ ਸਿਪਾਹੀ ਬਣਾ ਦਿੱਤਾ ਗਿਆ, ਜੋ ਸੰਨ 1986 ਦੇ ਵਿੱਚ ਜਿੱਦਾਂ ਇਹ ਭਰਤੀ ਹੋਇਆ ਸੀਗਾ। ਦਰਅਸਲ ਕਿਰਪਾ ਸ਼ੰਕਰ ਕਨੌਜੀਆ ਜਿਹੜੇ ਆ, ਇਹ ਸੰਨ 1986 ਦੇ ਵਿੱਚ ਯੂਪੀ ਪੁਲਿਸ ਦੇ ਵਿੱਚ ਬਤੌਰ ਸਿਪਾਹੀ ਭਰਤੀ ਹੁੰਦੇ ਆ, ਟੈਸਟ ਕਲੀਅਰ ਕਰਦੇ ਆ, ਕਾਂਸਟੇਬਲ ਬਣ ਜਾਂਦੇ ਆ, ਫਿਰ ਟੈਸਟ ਕਲੀਅਰ ਕਰਦੇ ਆ, ਸਬ ਇੰਸਪੈਕਟਰ ਬਣ ਜਾਂਦੇ ਆ ਤੇ 2021 ਦੇ ਵਿੱਚ ਇਹ ਸ਼ਖਸ ਜਿਹੜਾ ਇਹ ਬਣ ਜਾਂਦਾ DSP। ਹੁਣ ਜਦੋਂ 2021 ਦੇ ਵਿੱਚ ਇਹ ਸ਼ਖਸ DSP ਬਣ ਜਾਂਦਾ ਤਾਂ 6 ਜੁਲਾਈ 2021 ਨੂੰ ਕਿਰਪਾ ਸ਼ੰਕਰ ਕਨੌਜੀਆ ਆਪਣੇ ਅਫਸਰਾਂ ਨੂੰ ਕਹਿ ਕੇ 2 ਦਿਨ ਦੀ ਛੁੱਟੀ ਲੈਂਦੇ ਆ ਕਿ ਮੇਰੇ ਘਰ ਦੇ ਵਿੱਚ ਬਹੁਤ ਜ਼ਰੂਰੀ ਕੰਮ ਹੈ, ਮੈਨੂੰ ਕਿਰਪਾ ਕਰਕੇ 2 ਦਿਨ ਦੀ ਛੁੱਟੀ ਦਿੱਤੀ ਜਾਏ। ਵੱਡੇ ਅਫਸਰ, ਹੁਣ DSP ਸੀਗੇ ਇਹ ਵੀ, ਇਹਨਾਂ ਨੂੰ 2 ਦਿਨ ਦੀ ਛੁੱਟੀ ਦੇ ਦਿੰਦੇ ਆ। ਕਿਰਪਾ ਸ਼ੰਕਰ ਕੀ ਕਰਦੇ ਆ, ਇੱਕ ਮਹਿਲਾ ਕਾਂਸਟੇਬਲ ਨੂੰ ਲੈ ਕੇ, ਜਿਨ੍ਹਾਂ ਦੇ ਨਾਲ ਇਹਨਾਂ ਦੀ ਮਿੱਤਰਤਾ ਸੀਗੀ, ਇਹ ਕਾਨਪੁਰ ਦੇ ਇੱਕ ਹੋਟਲ ਦੇ ਵਿੱਚ ਚਲੇ ਜਾਂਦੇ ਆ ਤੇ ਉੱਥੇ ਜਾ ਕੇ ਆਪਣਾ ਮੋਬਾਈਲ ਕਰ ਲੈਂਦੇ ਆ ਬੰਦ। ਇਸੇ ਦੌਰਾਨ ਇਹਨਾਂ ਦੀ ਜਿਹੜੀ ਧਰਮ ਪਤਨੀ, ਜਿਹੜੀ ਇਹਨਾਂ ਨੂੰ ਘਰ ਉਡੀਕ ਰਹੀ ਸੀਗੀ, ਉਹ ਫੋਨ ਮਿਲਾਉਂਦੀ ਆ ਤੇ ਫੋਨ ਹੁੰਦਾ ਅੱਗੋਂ ਬੰਦ। ਉਹ ਇਹਨਾਂ ਦੀ ਧਰਮ ਪਤਨੀ ਕੀ ਕਰਦੀ ਆ, ਇਹਨਾਂ ਦੇ ਮਹਿਕਮੇ 'ਚ ਫੋਨ ਕਰਦੀ ਆ, ਆਲਾ ਅਧਿਕਾਰੀਆਂ ਨਾਲ ਗੱਲ ਕਰਦੀ ਆ ਵੀ ਜਿਹੜੇ ਕਿਰਪਾ ਸ਼ੰਕਰ ਕਨੌਜੀਆ ਸਾਹਿਬ ਨੇ, ਇਹ ਤੇ ਘਰ ਹੀ ਨਹੀਂ ਆਏ। ਉਹ ਕਹਿੰਦੇ ਆ ਵੀ ਉਹ ਤਾਂ 2 ਦਿਨ ਦੀ ਛੁੱਟੀ ਲੈ ਕੇ ਘਰ ਹੀ ਗਏ ਆ, ਉਹ ਕਹਿੰਦੇ ਵੀ ਸਾਡੇ ਘਰ ਕੋਈ ਜ਼ਰੂਰੀ ਕੰਮ ਹੈ। ਪਤਨੀ ਡਰ ਜਾਂਦੀ ਆ, ਕਹਿੰਦੀ ਕਿਤੇ ਉਹਨਾਂ ਦੇ ਨਾਲ ਕੋਈ ਹਾਦਸਾ ਨਾ ਵਾਪਰ ਗਿਆ ਹੋਵੇ, ਉਹਨਾਂ ਦੇ ਨਾਲ ਕੋਈ ਅਣਹੋਣੀ ਨਾ ਹੋ ਗਈ ਹੋਵੇ। ਇਸੇ ਦੌਰਾਨ ਯੂਪੀ ਪੁਲਿਸ ਜਿਹੜੀ ਆ, ਉਹ ਇਹਨਾਂ ਦਾ ਮੋਬਾਈਲ ਫੋਨ ਟਰੈਕ ਕਰਨਾ ਸ਼ੁਰੂ ਕਰ ਦਿੰਦੀ ਆ। ਜਦੋਂ ਮੋਬਾਈਲ ਫੋਨ ਟਰੈਕ ਕਰਦੇ ਆ ਤਾਂ ਪਤਾ ਲੱਗਦਾ ਵੀ ਜਿਹੜੇ ਕਿਰਪਾ ਸ਼ੰਕਰ ਨੇ, ਇਹ ਤਾਂ ਕਾਨਪੁਰ ਦੇ ਇੱਕ 5 ਸਟਾਰ ਹੋਟਲ ਦੇ ਵਿੱਚ ਨੇ, ਇਹਨਾਂ ਦਾ ਫੋਨ ਤਾਂ ਉੱਥੇ ਟਰੇਸ ਹੋਇਆ। ਪੁਲਿਸ ਡਿਪਾਰਟਮੈਂਟ ਆਪਣੇ ਮੁਲਾਜ਼ਮਾਂ ਨੂੰ ਉਸ ਹੋਟਲ ਦੇ ਵਿੱਚ ਭੇਜਦਾ ਤੇ ਉੱਥੇ ਜਾ ਕੇ ਜਦੋਂ ਰਿਸੈਪਸ਼ਨ ਤੇ ਪੁੱਛਦੇ ਆ ਵੀ ਕਿਰਪਾ ਸ਼ੰਕਰ ਕਨੌਜੀਆ ਨਾਂ ਦਾ ਇੱਕ ਸ਼ਖਸ ਇੱਥੇ ਰੁਕਿਆ, ਕੋਈ ਆਇਆ? ਤਾਂ ਉਹ ਕਹਿੰਦੇ ਬਿਲਕੁਲ ਆਇਆ ਜੀ, ਕੱਲ੍ਹ ਸ਼ਾਮੀਂ ਆਏ ਆ ਉਹ। ਤਾਂ ਉਹ ਕਹਿੰਦੇ ਜ਼ਰਾ ਸਾਨੂੰ ਬੁਲਾਓ, ਉਹਨਾਂ ਦੇ ਨਾਲ ਅਸੀਂ ਗੱਲ ਕਰਨੀ ਆ। ਪੁਲਿਸ ਵਾਲੇ ਉਹਨਾਂ ਨੂੰ ਦੱਸਦੇ ਆ ਵੀ ਜਨਾਬ, ਤੁਹਾਡੇ ਘਰੋਂ ਫੋਨ ਆ ਰਹੇ ਆ, ਤੁਹਾਡੀ ਪਤਨੀ ਬੜੀ ਫਿਕਰਮੰਦ ਆ ਤੁਹਾਨੂੰ ਲੈ ਕੇ ਤੇ ਤੁਸੀਂ ਆਪਣਾ ਫੋਨ ਬੰਦ ਕਰਕੇ ਇੱਥੇ ਬੈਠੇ ਹੋ। ਤਾਂ ਇਹ DSP ਸਾਹਿਬ ਕਹਿੰਦੇ ਆ ਕੋਈ ਗੱਲ ਨਹੀਂ, ਮੈਂ ਘਰ ਗੱਲ ਕਰ ਲੈਨਾ, ਤੁਸੀਂ ਇੱਥੋਂ ਜਾਓ। ਉਸ ਵਕਤ ਤਾਂ ਇਹ ਸਾਰਾ ਮਾਮਲਾ ਜਿਹੜਾ ਇਹ ਉੱਥੇ ਹੀ ਇਦਾਂ ਲੱਗਦਾ ਵੀ ਜਿਹੜਾ ਨਿਬੜ ਗਿਆ, ਪਰ ਹੁੰਦਾ ਨਹੀਂ ਇਦਾਂ।
ਇਹਨਾਂ ਦੀ ਧਰਮ ਪਤਨੀ ਨੂੰ ਪਤਾ ਲੱਗ ਜਾਂਦਾ ਹੈ ਵੀ ਮੇਰਾ ਘਰ ਵਾਲਾ ਤਾਂ ਜਿਹੜਾ ਉਹ ਕਿਸੇ ਹੋਰ ਔਰਤ ਦੇ ਨਾਲ ਜਿਹੜਾ ਵਾ ਉਹ ਹਮਬਿਸਤਰ ਹੋ ਰਿਹਾ ਹੋਟਲ ਦੇ ਵਿੱਚ, ਕਿਉਂਕਿ CCTV footage ਜਿਹੜੀ ਆ ਉਹ ਵਾਇਰਲ ਹੋ ਜਾਂਦੀ ਆ। ਉਹ ਫਿਰ ਇੱਕ ਕੰਪਲੇਂਟ ਆਪਣੇ ਘਰ ਵਾਲੇ ਦੇ ਖਿਲਾਫ ਦਿੰਦੀ ਆ। ਡਿਪਾਰਟਮੈਂਟ ਇਹਨਾਂ ਦੇ ਖਿਲਾਫ ਕਾਰਵਾਈ ਕਰ ਦਿੰਦਾ, ਕਿਉਂਕਿ ਝੂਠ ਬੋਲਿਆ ਡਿਪਾਰਟਮੈਂਟ ਦੇ ਵਿੱਚ। ਡਿਪਾਰਟਮੈਂਟ 'ਚ ਇਹ ਇਹਨਾਂ ਨੇ ਕਿਹਾ ਕਿ ਮੈਂ ਤਾਂ ਘਰ ਚੱਲਿਆ ਜੀ, ਮੇਰੇ ਘਰ ਬਹੁਤ ਜ਼ਰੂਰੀ ਕੰਮ ਹੈ, ਤੇ ਇਹ ਸ਼ਖਸ ਤਾਂ ਜਿਹੜਾ ਵਾ ਇਹ ਇਦਾਂ ਦੀਆਂ ਹਰਕਤਾਂ ਕਰ ਰਿਹਾ, ਉਹ ਵੀ ਆਪਣੇ ਹੀ ਡਿਪਾਰਟਮੈਂਟ ਦੀ ਇੱਕ ਮਹਿਲਾ ਕਾਂਸਟੇਬਲ ਦੇ ਨਾਲ। 2 ਸਾਲ ਬਾਅਦ, ਜਦੋਂ 2.5 ਸਾਲ ਬਾਅਦ ਇਹ ਇਨਕੁਆਇਰੀ ਮੁਕੰਮਲ ਹੁੰਦੀ ਹੈ, ਤਾਂ 2024 ਦੇ ਵਿੱਚ ਇਹ ਜਿਹੜੇ ਕਿਰਪਾ ਸ਼ੰਕਰ ਕਨੌਜੀਆ ਨੇ, ਸਰਕਾਰ ਇਹਨਾਂ ਨੂੰ ਡਿਮੋਟ ਕਰ ਦਿੰਦੀ ਹੈ, ਭਾਵ ਕਿ ਇਹਨਾਂ ਦੀਆਂ ਜਿੰਨੀਆਂ ਤਰੱਕੀਆਂ ਸੀਗੀਆਂ ਉਹ ਵਾਪਸ ਖੋਹ ਲੈਂਦੀ ਹੈ, ਤੇ ਹੁਣ ਇਹ ਇੱਕ ਵਾਰ ਫੇਰ ਤੋਂ ਬਤੌਰ ਸਿਪਾਹੀ ਯੂਪੀ ਪੁਲਿਸ ਦੇ ਵਿੱਚ ਆਪਣੀਆਂ ਸੇਵਾਵਾਂ ਦੇਣਗੇ। 54 ਸਾਲ ਇਹਨਾਂ ਦੀ ਉਮਰ ਦੱਸੀ ਜਾਂਦੀ ਹੈ, 4 ਸਾਲ, 4.5 ਸਾਲ ਇਹਨਾਂ ਦੀ ਨੌਕਰੀ ਹੋਰ ਰਹਿ ਗਈ ਹੈ। ਇਹ ਤਾਂ ਉਹੀ ਗੱਲ ਹੋਈ ਜਿੱਦਾਂ ਆਪਾਂ ਨਿੱਕੇ ਹੁੰਦਿਆਂ ਇੱਕ ਗੇਮ ਖੇਡਦੇ ਹੁੰਦੇ ਸੀਗੇ, ਉਹ ਸੱਪ ਤੇ ਪੌੜੀ ਵਾਲੀ, ਵੀ 99 ਤੇ ਜਾ ਕੇ ਜਿਹੜਾ ਉਹ ਸੱਪ ਲੜ ਜਾਂਦਾ। ਸੋ ਕੁਝ ਇਸੇ ਤਰ੍ਹਾਂ ਦਾ ਕਿਰਪਾ ਸ਼ੰਕਰ ਕਨੌਜੀਆ ਦੇ ਨਾਲ ਵੀ ਹੋਇਆ। ਇਹਨਾਂ ਨੂੰ ਵੀ ਐਨ 99 ਤੇ ਜਾ ਕੇ ਸੱਪ ਲੜਿਆ। ਆਸ਼ਕੀ ਇਹਨਾਂ ਨੂੰ ਜਿਹੜੀ ਆ ਉਹ ਬੜੀ ਮਹਿੰਗੀ ਪਈ। ਸੋ ਕਿਸੇ ਵੇਲੇ ਸ਼ਖਸ ਨੂੰ ਲੱਗਦਾ ਹੁੰਦਾ ਵੀ ਹੁਣ ਮੇਰੇ ਕੋਲ ਰੁਤਬਾ ਆ, ਮੇਰੇ ਕੋਲ ਅਹੁਦਾ ਵਾ, ਮੇਰਾ ਕਿਸੇ ਨੇ ਕੀ ਵਿਗਾੜ ਲੈਣਾ, ਮੈਂ ਜੋ ਮਰਜ਼ੀ ਕਰਾਂ, ਮੇਰਾ ਹੁਣ ਕੋਈ ਕੁਝ ਨਹੀਂ ਵਿਗਾੜ ਸਕਦਾ। ਜਦੋਂ ਇਸ ਤਰ੍ਹਾਂ ਦੇ ਹਾਲਾਤ ਬੰਦੇ ਦੇ ਬਣ ਜਾਂਦੇ ਆ ਤਾਂ ਫਿਰ ਪਤਾ ਨਹੀਂ ਲੱਗਦਾ ਵੀ ਬੰਦੇ ਦੇ ਨਾਲ ਕੀ ਹੋ ਜਾਣਾ। ਇੱਕ ਹੋਰ ਕਹਾਵਤ ਵੀ ਆ ਨਾ ਵੀ ਕਹਿੰਦੇ ਵੀ ਊਂਠ ਦੇ ਉੱਤੇ ਬੈਠਾ ਸੀਗਾ ਬੰਦਾ ਤਾਂ ਉਹਨੂੰ ਕੁੱਤੇ ਨੇ ਵੱਢ ਲਿਆ। ਸੋ ਕੁਝ ਇਸ ਤਰ੍ਹਾਂ ਦਾ ਹੀ ਜਿਹੜਾ ਇਹਨਾਂ ਦੇ ਨਾਲ ਲਗਭਗ ਹੋਇਆ ਕਿ ਇਹ ਆਪਣੇ ਅਹੁਦੇ ਦੇ ਰੋਹਬ ਦੇ ਵਿੱਚ, ਆਪਣੇ ਪੂਰੇ ਰੁਤਬੇ ਦੇ ਵਿੱਚ ਇਸ ਤਰ੍ਹਾਂ ਦੇ ਕੰਮ ਕਰ ਰਹੇ ਸੀ, ਉਹ ਵੀ ਡਿਪਾਰਟਮੈਂਟ ਦੀ ਇੱਕ ਲੜਕੀ ਦੇ ਨਾਲ ਜਿਹੜੀ ਕਾਂਸਟੇਬਲ ਦੱਸੀ ਜਾਂਦੀ ਹੈ। ਤੇ ਇਹਨਾਂ ਦੀ ਧਰਮ ਪਤਨੀ ਨੇ ਜਦੋਂ ਉਹ CCTV footage ਦੇਖੀ ਜਿਹਦੇ ਵਿੱਚ ਇਹ ਹੋਟਲ 'ਚ ਐਂਟਰ ਹੁੰਦੇ ਆ, ਨਾਲ ਇਹਨਾਂ ਦੇ ਉਹਨਾਂ ਦੀ ਮਹਿਲਾ ਮਿੱਤਰ ਹੁੰਦੀ ਆ, ਉਸ ਤੋਂ ਬਾਅਦ ਇਹਨਾਂ ਦੀ ਧਰਮ ਪਤਨੀ ਜਿਹੜੀ ਆ ਉਹ ਪਰਚਾ ਦਰਜ ਕਰਾ ਦਿੰਦੀ ਆ ਵੀ ਇਹ ਤਾਂ ਬੰਦਾ ਝੂਠ ਬੋਲ ਰਿਹਾ। ਤੇ ਦੂਸਰੇ ਪਾਸੇ ਡਿਪਾਰਟਮੈਂਟ ਵੀ ਕਹਿੰਦਾ, ਯਾਰ ਇਹ ਤਾਂ ਬੰਦਾ ਡਿਪਾਰਟਮੈਂਟ ਦੇ ਨਾਲ ਵੀ ਝੂਠ ਬੋਲ ਰਿਹਾ ਸਿਰਫ ਆਸ਼ਕੀ ਦੇ ਚੱਕਰ ਦੇ ਵਿੱਚ। ਤੇ ਇਹਦੀ ਸਜ਼ਾ ਹੁਣ ਕਿਰਪਾ ਸ਼ੰਕਰ ਨੂੰ ਇਹ ਮਿਲੀ ਆ ਵੀ ਜਿਹੜੇ ਬੰਦੇ ਕਦੀ ਇਹਨਾਂ ਨੂੰ ਸਲੂਟ ਮਾਰਦੇ ਸੀਗੇ, ਹੁਣ ਇਹ ਉਹਨਾਂ ਨੂੰ ਸਲੂਟ ਮਾਰਿਆ ਕਰਨਗੇ।
Subscribe to One India channel and never miss an update.